ਹਲੇ ਯਾਰਾਂ ਹਲੇ ਯਾਰਾਂ
ਭਗਤ ਨਾਮਦੇਵ ਜੀ ਬਿਰਧ ਅਵਸਥਾ 'ਚ ਦਵਾਰਕਾ 'ਚ ਕੁਛ ਚਿਰ ਜਾ ਕੇ ਆਬਾਦ ਹੋ ਗਏ ਸੀ। ਉੱਥੇ ਬਿਰਧ ਅਵਸਥਾ 'ਚ ਕੁਛ ਕੱਪੜੇ ਧੋਣ ਦੀ ਸੇਵਾ ਕਰਿਆ ਕਰਦੇ ਅਤੇ ਕੱਪੜੇ ਜਦੋਂ ਸੁੱਕ ਜਾਂਦੇ ਉਸ ਵੇਲੇ ਸਾਧ ਸੰਗਤ ਜੀ ਫਿਰ ਉਹਨਾਂ ਕੱਪੜਿਆਂ ਨੂੰ ਸੁਕਾ ਕੇ ਇਹਨਾਂ ਦੇ ਘਰ ਵਾਲੀ ਲਾਡਲੀ ਜਿਹੜੀ ਸੀ, ਉਹਦਾ ਨਾਮ ਲਾਡਲੀ ਸੀ, ਸੋ ਉਹ ਬਸਤਰ ਦੀਆਂ ਪੰਡਾਂ ਕੁਝ ਇੱਕ ਗੱਡੀ 'ਤੇ ਰੱਖ ਕੇ ਇਹਨੂੰ ਧੂ ਕੇ ਗੱਡੀ ਨੂੰ ਲਿਆਇਆ ਕਰਦੇ। ਇਸ ਪ੍ਰਕਾਰ ਦਿਲ 'ਚ ਸੰਕਲਪ ਹੋਇਆ ਵੀ ਜੇ ਮਹਾਰਾਜ ਕੋਈ ਬਸ਼ੇਰੀ ਘੋੜੀ ਦੇ ਦੇਵੇ, ਉਹ ਘੋੜੀ ਦੇ 'ਤੇ ਚੜ੍ਹ ਕੇ ਨਾਲੇ ਤਾਂ ਆਪ ਚਲੇ ਚੱਲਿਆ ਕਰੀਏ, ਬਸਤਰ ਧੋ ਕੇ ਸੁਕਾ ਕੇ ਇੱਥੇ ਘਾਟ 'ਤੇ ਦਰਿਆ 'ਤੇ ਵਰਖਾ ਹੋਣੇ ਕਰਕੇ ਪਾਣੀ ਬਹੁਤ ਹੈ ਅਤੇ ਇੱਥੇ ਘਾਹ ਵੀ ਬਹੁਤ ਹੈ, ਇੱਥੇ ਰੱਜ ਲਿਆ ਕਰੇਗਾ ਬਛੇਰਾ। ਇਉਂ ਸੰਕਲਪ ਜਦੋਂ ਕੀਤਾ, ਅੰਤਰਜਾਮੀ ਨੇ ਸੋਚਿਆ ਇਹ ਭਗਤ ਕਿੱਥੇ ਲਿੱਦ ਚੱਕਦਾ ਫਿਰੂਗਾ, ਇਹਦਾ ਸੰਕਲਪ ਹੁਣੇ ਮੇਟਣਾ ਚਾਹੀਦਾ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਇੱਕ ਮੁਗਲ ਦਾ ਲਿਬਾਸ ਧਾਰ ਲਿਆ। ਮੁਗਲ ਦਾ ਲਿਬਾਸ ਧਾਰ ਕੇ ਨਾਮਦੇਵ ਨੂੰ ਆ ਦਰਸ਼ਨ ਦਿੱਤੇ। ਨਾਮਦੇਵ ਜੀ ਜਦੋਂ ਕੋਲੇ ਦੇਖਣ ਲੱਗੇ ਤਾਂ ਘੋੜੀ ਨੇ ਬਛੇਰਾ ਦੇ ਦਿੱਤਾ। ਉਹ ਘੋੜੀ ਨੂੰ ਜਦੋਂ ਬਛੇਰਾ ਦੇ ਦਿੱਤਾ ਤੇ ਉਸ ਵੇਲੇ ਉਹ ਪਠਾਨ ਰੂਪ ਵਿੱਚ ਕਹਿੰਦੇ, ਹਲੇ ਯਾਰਾਂ ਹਲੇ ਯਾਰਾਂ, ਹੱਲ ਕੇ ਆ ਯਾਰ, ਹੱਲ ਕੇ ਆ, ਛੇਤੀ ਆ ਅਤੇ ਲੈ ਬਛੇਰੀ ਮੇਰੀ ਚੱਕ।
ਖੁਸ਼ ਖਬਰੀ
ਇਹ ਘੋੜੀ ਨੂੰ ਬਛੇਰਾ ਦਿੱਤਾ, ਇਹਨੂੰ ਚੱਕ। ਕਹਿੰਦੇ ਵਾਹ ਜੀ ਵਾਹ। ਕਹਿੰਦੇ ਮੰਗੀ ਸੀ ਚੜ੍ਹਨ ਵਾਸਤੇ ਤੇ ਦੇਤੀ ਚੱਕਣ ਵਾਸਤੇ, ਸ਼ਾਬਾਸ਼ ਤੇਰੇ। ਕਹਿੰਦੇ ਬਸਿਆਰ ਤੋਂ ਹਾਂ ਜੀ,
ਖੁਸ਼ ਖਬਰੀ
ਇਹ ਖੁਸ਼ਖਬਰੀ ਘਰ 'ਚ ਸੁੱਖ ਸ਼ਾਂਤਾ ਹੈ। ਕਹਿੰਦੇ ਮੈਨੂੰ ਕਹਿੰਦੇ ਬਛੇਰਾ ਚੱਕ ਕੇ ਤੁਰੇ, ਕੀ ਗੱਲ ਹੈ ਤੇਰੀ? ਇਸ ਵੇਲੇ ਫੇਰ ਭਗਤ ਨਾਮਦੇਵ ਜੀ ਨੇ ਪਛਾਣ ਲਏ ਵੀ ਮਹਾਰਾਜ ਮੁਗਲ ਦਾ ਰੂਪ ਧਾਰ ਕੇ ਮੈਨੂੰ ਪਰਖਣ ਆਏ ਆ।
ਬਲ ਬਲ ਜਾਉ ਹਉ ਬਲ ਬਲ ਜਾਉ
ਫੇਰ ਨਾਮਦੇਵ ਜੀ ਨੇ ਬਛੇਰਾ ਚੱਕ ਲਿਆ। ਚੱਕ ਕੇ ਹੌਲੀ ਹੌਲੀ ਤੁਰਦੇ ਬਿਰਧ ਅਵਸਥਾ 'ਚ ਕਹਿੰਦੇ ਹਮ ਬਲ ਬਲ ਜਾਉ, ਮੈਂ ਬਲਿਹਾਰ ਜਾਵਾਂ ਬਲਿਹਾਰ ਜਾਵਾਂ, ਆਪ ਤੋਂ ਮਨ ਕਰਕੇ ਬਾਣੀ ਕਰਕੇ
ਹਉ ਬਲ ਬਲ ਜਾਉ।
ਅਸੀਂ ਬਲ ਬਲ ਸਦਾ ਸਦਾ ਤਿੰਨਾਂ ਕਾਲਾਂ ਜਾਣਾ ਕਰੀਏ। ਹੇ ਬਲ ਬਲ ਪ੍ਰਕਾਸ਼ ਸਰੂਪ,
ਨੀਕੀ ਤੇ ਨੀਕੀ ਤੇਰੀ ਬਿਗਾਰੀ
ਇਹ ਚੰਗੀ ਬਗਾਰ ਵਿੱਚ ਮੈਨੂੰ ਫੜਿਆ ਮਹਾਰਾਜ, ਬਛੇਰਾ ਚੁਕਾ ਲਿਆ ਤੇ ਮੰਗੀ ਸੀ ਹੇਠਾਂ ਉੱਤੇ ਸਵਾਰ ਹੋਣ ਵਾਸਤੇ ਦੇਤੀ ਚੱਕਣ ਨੂੰ। ਇਹ ਸੋਹਣੀ ਬਗਾਰ ਹੈ ਤੇਰੀ ਸਾਨੂੰ ਲਾਈ ਹੋਈ।
ਆਲੇ ਤੇਰਾ ਨਾਉ।
ਮੈਨੂੰ ਜਰਾ ਨਾਮ ਤਾਂ ਉਹਦਾ ਦੱਸ ਦੇ ਕੀ ਹੈ। ਕਹਿੰਦਾ ਮੇਰਾ ਨਾਮ ਆਲੇ ਵੇਗ ਹੈ। ਕਹਿੰਦੇ ਆਲੇ ਵੇਗ ਆਲਾ ਸੰਸਾਰ ਹੈ, ਸੰਸਾਰ ਨੂੰ ਵੇਗ ਚਲਾਉਣ ਵਾਲਾ ਆਲੇ ਵੇਗ ਤੇਰਾ ਨਾਮ ਆ। ਕਹਿੰਦੇ ਮੈਂ ਸਮਝ ਲਿਆ ਤੈਨੂੰ, ਆਲਾ ਤੇਰਾ ਨਾਮ ਹੈ।
ਰਹਾਉ ਰਹਾਉ ਕੁਜਾ ਆਮਦ ਕੁਜਾ ਰਫਤੀ।
ਜਰਾ ਮੈਂ ਤੁਹਾਨੂੰ ਪੁੱਛਦਾ ਵੀ ਕੁਝ ਆਮਦ ਕਿਹੜੀ ਜਗ੍ਹਾ ਤੋਂ ਆਪ ਜੀ ਨੇ ਆਮਦ ਆਉਣਾ ਕੀਤਾ ਹੈ, ਮੈਨੂੰ ਦੱਸੋ।
ਕੁਜਾ ਰਫਤੀ
ਅਤੇ ਕਿਹੜੀ ਜਗ੍ਹਾ 'ਚ ਰਫਤੀ ਗਏ ਸੀ, ਜਾਣਾ ਕੀਤਾ ਸੀ ਤੁਸੀਂ?
ਕੁਜਾ ਮੇਰਵੀ।
ਅਤੇ ਕੁਜਾ ਕਿਹੜੀ ਜਗ੍ਹਾ ਨੂੰ ਮੇਰ ਵੀ ਹੁਣ ਰਵਾਨਾ ਹੋ ਰਹੇ ਹੋ, ਜਾ ਰਹੇ ਹੋ, ਕਿੱਥੋਂ ਆਏ ਹੋ, ਕਿੱਥੇ ਗਏ ਸੀ ਤੇ ਕਿਹੜੀ ਜਗ੍ਹਾ ਨੂੰ ਜਾ ਰਹੇ ਹੋ?
ਦਵਾਰਕਾ ਨਗਰੀ
ਇਹ ਦਵਾਰਕਾ ਨਗਰੀ ਹੈ। ਹਾਂਜੀ, ਇੱਥੇ ਜਿਹੜਾ ਸੱਚ ਬੋਲੀ, ਕਿਤੇ ਝੂਠ ਨਾ ਬੋਲੀ ਮੇਰੇ ਪਾਸ।
ਰਾਸ ਬੁਗੋਈ,
ਇਹ ਦਵਾਰਕਾ ਨਗਰੀ ਸੱਚ ਬੋਲਣਾ ਚਾਹੀਦਾ ਹੈ। ਇਹ ਕਹਿਣ ਲੱਗੇ ਦਵਾਰਕਾ ਨਗਰੀ, ਕਹਿੰਦੇ ਦਵਾਰਕਾ ਨਗਰੀ ਵਾਲਾ ਮੈਂ। ਇਹ ਕਹਿੰਦੇ ਰਾਸ ਬਗੋਈ ਸੱਚ ਕਿਹਾ ਤੇ ਦਵਾਰਕਾ ਨਗਰੀ ਦਾ ਹੈ, ਦਵਾਰਕਾ ਨਗਰੀ ਵਾਲੇ ਬਾਬਤ ਸੁਣ ਲੈ।
ਖੂਬ ਤੇਰੀ ਪਗਰੀ,
ਕਹਿੰਦੇ ਪੱਗ ਨਹੀਂ ਤੈਨੂੰ ਬੰਨ੍ਹਣੀ ਆਈ ਮੁਸਲਮਾਨਾਂ ਵਰਗੀ, ਮੁਗਲਾਂ ਵਰਗੀ। ਮੁਗਲ ਜਲੇਬੀ ਪੇਚ ਰੱਖ ਕੇ ਅੱਧੇ ਕੰਨ ਤੇ ਸਿਰ ਨੂੰ ਨੰਗਾ ਰੱਖਦੇ ਹੈ। ਇਹ ਪਗੜੀ ਤੇਰੀ ਹਿੰਦੂਆਂ ਵਰਗੀ ਹੈ ਸੋਹਣੀ, ਇਹ ਪੱਗ ਤੈਨੂੰ ਬੰਨ੍ਹਣੀ ਨਹੀਂ ਆਈ। ਕਹਿੰਦੇ ਖੂਬ ਤੇਰੀ ਸੋਹਣੀ ਪੱਗ ਬੰਨੀ ਹੈ ਗੁਰਮੁਖੀ।
ਮੀਠੇ ਤੇਰੇ ਬੋਲ।
ਅਤੇ ਫੇਰ ਪਠਾਣ ਜਿਹੜੇ ਹੈ ਜਾਂ ਮੁਗਲ ਹੈ, ਉਹ ਤਾਂ ਕੌੜੇ ਬਚਨ ਬੋਲਦੇ ਹੈ ਤੇ ਤੂੰ ਮਿੱਠੇ ਬਚਨ ਬੋਲਦਾ ਸਾਡੇ ਨਾਲ। ਇਸ ਕਰਕੇ ਜਿਹਦੀ ਜਿਹਦੇ ਲਿਬਾਸ ਨੂੰ ਪਛਾਣ ਲਈਏ ਤੇ ਬੋਲ ਤੋਂ ਪਛਾਣ ਲਈਏ, ਉਹ ਲੁਕਿਆ ਨਹੀਂ ਰਹਿ ਸਕਦਾ। ਇਸ ਕਰਕੇ ਮੈਂ ਮਹਾਰਾਜ ਤੈਨੂੰ ਪਛਾਣ ਲਿਆ ਹੈ। ਪੱਗ ਵੀ ਤੇਰੀ ਬੜੀ ਸੋਹਣੀ ਖੂਬ ਸਜਾਈ ਹੋਈ ਹੈ ਤੇ ਮਿੱਠੇ ਤੇਰੇ ਸੋਹਣੇ ਬਚਨ ਹਨ।
ਦਵਾਰਕਾ ਨਗਰੀ ਕਾਹੇ ਕੇ ਮਗੂਲ,
ਇਹ ਦਵਾਰਕਾ ਨਗਰੀ 'ਚ ਕਿਵੇਂ ਮੁਗਲ ਆ ਸਕਦਾ? ਉੱਥੇ ਰਿਸ਼ੀ ਦਾ ਸਰਾਪ ਸੀ, ਚੰਦਰਕ ਮੁਨੀ ਨੇ ਤਪ ਕੀਤਾ ਸੀ ਕਿ ਮੁਗਲ ਨਾ ਆ ਸਕੇ ਇੱਥੇ। ਇਉਂ ਕ੍ਰਿਸ਼ਨ ਭਗਵਾਨ ਜੀ ਦੇ ਵਕਤ ਉਹ ਪ੍ਰਤੱਗਿਆ ਪੂਰੀ ਰਹੀ ਸੀ, ਇਹ ਮੁਗਲ ਨਹੀਂ ਆ ਸਕਿਆ ਸੀ ਕਿਉਂਕਿ ਕ੍ਰਿਸ਼ਨ ਜੀ ਨੇ ਅਜਿੱਤ ਥਾਂ ਜਾਣ ਕੇ ਹੀ ਉੱਥੇ ਪਾਇਆ ਸੀ। ਜਿਸ ਵਕਤ ਚੜ੍ਹ ਕੇ ਆਉਂਦਾ ਸੀ ਨਾ ਇਸ ਦੇ ਉੱਤੇ, ਕ੍ਰਿਸ਼ਨ ਜੀ ਦੇ ਉੱਤੇ, ਕੀ ਉਹਦਾ ਨਾਮ ਸੀ? ਹਾਂਜੀ, ਕਾਲ ਜਮਨ, ਉੱਥੇ ਉਹਨੂੰ ਆਉਣ ਦੀ ਉੱਥੇ ਆਗਿਆ ਨਹੀਂ ਸੀ। ਇਸ ਕਰਕੇ ਕਾਲ ਜਮਨ ਨੂੰ ਪਹਿਲਾਂ ਹੀ ਮਾਰ ਦਿੱਤਾ ਸੀ ਦਵਾਰਕਾ ਵਿੱਚ, ਇੱਥੇ ਮਥੁਰਾ ਵਿੱਚ ਹੀ, ਤੇ ਉੱਥੇ ਜਾ ਕੇ ਅਜਿੱਤ ਥਾਂ ਜਾਣ ਕੇ ਆਬਾਦ ਕੀਤੀ ਸੀ। ਇਸ ਪ੍ਰਕਾਰ ਕਹਿੰਦੇ ਹਨ
ਦਵਾਰਕਾ ਨਗਰੀ ਕਾਹੇ ਕੇ ਮਗੂਲ।
ਚੰਦਰਕ ਮੁਨੀ ਦੇ ਸਰਾਪ ਅਨੁਸਾਰ ਦਵਾਰਕਾ ਨਗਰੀ 'ਚ ਕਿਵੇਂ ਮੁਗਲ ਰਹਿ ਸਕਦਾ ਹੈ? ਇਸ ਪ੍ਰਕਾਰ ਇਹ ਤੇਰੀ ਗੱਲ ਜਿਹੜੀ ਆ ਮੈਂ ਨਹੀਂ ਮੰਨਦਾ ਹਾਂ, ਤੂੰ ਤਾਂ ਆਪ ਹੀ ਰੂਪ ਧਾਰ ਕੇ ਮੇਰੇ ਕੋਲੇ ਆਇਆ ਹੈ। ਇਹ ਸੁਣ ਕੇ ਕਹਿਣ ਲੱਗੇ ਤੂੰ ਮੈਨੂੰ ਸਿਆਣਦਾ? ਨਾਮਦੇਵ ਕਹਿੰਦੇ ਪੱਗ ਤੋਂ ਵੀ ਸਿਆਣ ਲਿਆ ਤੇ ਬੋਲਾਂ ਤੋਂ ਵੀ ਸਿਆਣ ਲਿਆ, ਲੁਕਿਆ ਨਹੀਂ ਤੂੰ ਰਹਿ ਸਕਦਾ।
ਚੰਦੀ ਹਜ਼ਾਰ ਆਲਮ
ਮੈਂ ਤਾਂ ਕਹਿਣ ਲੱਗਾ ਨਾਮਦੇਵ ਜੀ ਚੰਦੀ ਹਜ਼ਾਰ ਕਈ ਹਜ਼ਾਰ, ਜਿਹੜਾ ਅਠਾਰਾਂ ਹਜ਼ਾਰ ਆਲਮ ਮੁਸਲਮਾਨਾਂ ਦੀਆਂ ਕਿਤਾਬਾਂ ਨੂੰ ਮੰਨਿਆ, ਤਾਂ ਸਾਹਿਬ ਨਾਮਦੇਵ ਜੀ ਕਹਿੰਦੇ ਚੰਦੀ ਕਈ ਹਜ਼ਾਰ ਆਲਮ ਸੰਸਾਰ ਵਿੱਚ,
ਏਕ ਲਖਾਨਾ।
ਮੈਂ ਤਾਂ ਤੈਨੂੰ ਇੱਕ ਲਖਿਆ, ਇੱਕੋ ਹੀ ਤੂੰ ਅਦਵੈਤ ਰੂਪ ਹੈ, ਏਕਲ ਖਾਨਾ। ਇਹ ਪਦ ਛੇਦ ਦਾ ਇਹੋ ਘਾਟਾ ਹੈ ਨਾ, ਇੱਥੇ ਏਕਲ ਖਾਨਾ ਬਣਾ ਛੱਡਿਆ।
ਏਕ ਲਖਾਨਾ ਇੱਕ ਲਖਣਾ ਕੀਤਾ ਹੈ, ਇੱਕ ਤੇਰਾ ਹੀ ਖਾਨਾ ਘਰ ਹੈ।
ਹਮ ਚੀਨੀ ਹਮ ਚੀਨੀ ਹਮ ਚੀਨੀ ਪਾਤਸ਼ਾਹ
ਹਮ ਤਮਾਮ ਦੇ ਚਿਨੀ ਜੈਸੇ ਆਪ ਪਾਤਸ਼ਾਹ ਹੋ।
ਸਾਂਵਲੇ ਵਰਨਾ।
ਇਸੇ ਤਰ੍ਹਾਂ ਸ਼ਿਆਮ ਰੂਪ ਧਾਰ ਕੇ ਹੁਣ ਤੂੰ ਮੁਗਲ ਰੂਪ ਧਾਰ ਕੇ ਮੈਨੂੰ ਮੇਰੇ ਕੋਲੋਂ ਬਗਾਰ ਕਰਾਉਣੀ ਚਾਹੁੰਦਾ ਹੈ। ਅੱਗੇ ਸਾਵਲਾ ਵਰਨ ਕ੍ਰਿਸ਼ਨ ਰੂਪ ਧਾਰ ਕੇ ਦੁਆਰਕਾ ਵਿੱਚ ਇੱਥੇ ਦੁਆਰਕਾ ਵਸਾਈ ਸੀ, ਇੱਥੇ ਬਸਣਾ ਕੀਤਾ ਸੀ। ਇਉਂ ਸਾਵਲ ਆਦਿਕ ਵਰਨਾਂ ਨੂੰ ਤੂੰ ਧਾਰਨ ਵਾਲਾ ਹੈ, ਮਾਇਆ ਸਬਲ ਆਪਣੇ ਆਪ ਨੂੰ ਕਹਾਉਣ ਵਾਲਾ ਵਰਨ ਰੰਗਾਂ ਵਾਲਾ ਹੈ।
ਅਸਪਤ ਗਜਪਤ ਨਰਹਿ ਨਰਿੰਦ।
ਭਗਤ ਜੀ ਕਹਿੰਦੇ ਆ, ਮਹਾਰਾਜ ਮੈਂ ਤਾਂ ਤੈਨੂੰ ਇਹੋ ਜਿਹਾ ਜਾਣਦਾ ਜਿਹੜਾ ਘੋੜੇ ਦਾ ਪਤੀ ਹੈ। ਕੌਣ? ਉੱਚ ਸਰਵਾ ਘੋੜੇ ਵਾਲਾ ਸੂਰਜ। ਘੋੜਾ ਜੀ ਦਾ ਚੌਦਾਂ ਰਤਨਾਂ ਵਿੱਚੋਂ ਉਹਨੂੰ ਉੱਚ ਸਰਵਾ ਘੋੜਾ ਮਿਲਿਆ ਸੀ। ਗਜਪਤ ਐਰਾਪਤ ਹਾਥੀ ਮਿਲਿਆ ਸੀ ਇੰਦਰ ਇੰਦਰ ਨਰਾਂ ਦੇ ਵਿੱਚੋਂ ਮਾਨ ਧਾਤਾ ਆਦਿਕ ਤੇ ਨਰਿੰਦਰ ਰਾਜਿਆਂ ਪੁਰਸ਼ਾਂ ਦੇ ਰਾਜੇ ਬ੍ਰਹਮਾ ਆਦਿਕ।
ਨਰਹਿ ਨਰਿੰਦ। ਨਾਮੇ ਕੇ ਸੁਆਮੀ ਮੀਰ ਮੁਕੰਦ।
ਨਾਮਦੇਵ ਜੀ ਕਹਿੰਦਾ, ਮੇਰਾ ਹੇ ਸੁਆਮੀ, ਇਹ ਜਿੰਨੇ ਸਾਰੇ ਆ ਸਾਰਿਆਂ ਦਾ ਤੂੰ ਮੀਰ ਪਾਤਸ਼ਾਹ ਹੈ ਤੇ ਸਾਰਿਆਂ ਨੂੰ ਇਹਨਾਂ ਪਾਤਸ਼ਾਹ ਦਾ ਵੀ ਤੂੰ ਸੁਆਮੀ ਹੈ ਤੇ ਮੁਕਤੀ ਦੇ ਦੇਣ ਵਾਲਾ। ਮੈਂ ਉਹ ਸਿਆਣਿਆ। ਝੱਟ ਮਹਾਰਾਜ ਸਾਹਿਬ ਪ੍ਰਤੱਖ ਹੋ ਕੇ ਨਾਮਦੇਵ ਨੂੰ ਕੰਠ ਨਾਲ ਲਾ ਲਿਆ ਸੀ। ਇਸ ਪ੍ਰਕਾਰ ਭਗਤ ਨਾਮਦੇਵ ਜੀ ਨੂੰ ਪਰਖਣ ਵਾਸਤੇ ਮੁਗਲ ਦਾ ਰੂਪ ਧਾਰਿਆ ਸੀ। ਦੂਸਰਾ ਇਹਦਾ ਅਰਥ ਇਸ ਪ੍ਰਕਾਰ ਸਮਝੋ,
ਹਲੇ ਯਾਰਾਂ ਹਲੇ ਯਾਰਾਂ
ਇਹ ਸਾਧ ਸੰਗਤ ਜੀ ਭਗਤ ਨਾਮਦੇਵ ਜੀ ਜੀਆਂ ਦੇ ਤਾਈਂ ਕਾਲ ਨਾਸ ਕਰਦਾ ਹੋਇਆ ਵੇਖ ਕੇ ਕਾਲ ਨੂੰ ਮਖੌਲ ਕਰਦੇ ਕਿ ਤੂੰ ਹੇ ਕਾਲ ਭਗਤਾਂ ਦੇ ਕੋਲੇ ਨਹੀਂ ਆ ਸਕਦਾ। ਇਸ ਪ੍ਰਕਾਰ ਕਹਿੰਦੇ ਹਨ,
ਹਲੇ ਯਾਰਾਂ ਹਲੇ ਯਾਰਾਂ।
ਹੇ ਹਲੇ ਹਲਕੇ ਆ ਯਾਰ, ਹਲਕੇ ਆ ਯਾਰ, ਹਲੇ ਪ੍ਰੇਮ ਦੇ ਬਚਨ ਦੇ ਨਾਲ ਕਹਿਣਾ। ਇਸ ਪ੍ਰਕਾਰ ਭਗਤਾਂ ਨਾਲ ਤੂੰ ਮੁਹੱਬਤ ਕਰਨ ਵਾਲਾ ਹੈ, ਭਗਤਾਂ ਨੂੰ ਜਮਜੋਏ ਨਾ ਸਾਕੇ ਕਾਲ ਨਾ ਨੇੜੇ ਜਾਈ। ਇਸ ਪ੍ਰਕਾਰ ਪ੍ਰੇਮ ਦੇ ਨਾਲ ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ। ਇਸ ਪ੍ਰਕਾਰ ਪ੍ਰੇਮ ਦੇ ਨਾਲ ਬਚਨ ਕਹਿਣਾ ਹੈ।
ਖੁਸ਼ ਖਬਰੀ
ਸੁੱਖ ਸਾਂਦ ਹੈ, ਕਹਿੰਦੇ ਸਾਡੇ ਭਗਤਾਂ ਦੇ ਹਿਰਦੇ 'ਚ ਤੇਰਾ ਨਿਵਾਸ ਨਹੀਂ ਇਹ ਕਾਲ ਹੋ ਸਕਦਾ।
ਬਲ ਬਲ ਜਾਉ ਹਉ ਬਲ ਬਲ ਜਾ
ਇਹ ਸਾਨੂੰ ਤੁਰਿਆ ਪਦ ਦੀ ਖੁਸ਼ਖਬਰੀ ਪ੍ਰਾਪਤ ਹੋਈ ਹੈ।
ਬਲ ਬਲ ਜਾਉ ਹਉ ਬਲ ਬਲ ਜਾਉ।
ਮੈਂ ਬਲਿਹਾਰ ਬਲ ਬਲ ਜੋ ਪ੍ਰਕਾਸ਼ ਸਰੂਪ ਪਰਮੇਸ਼ਵਰ ਹੈ ਉਸ ਤੋਂ ਬਲਿਹਾਰ ਬਲਿਹਾਰ ਜਾਨਾ ਹਾਂ ਮਨ ਬਾਣੀ ਸਰੀਰ ਕਰਕੇ।
ਨੀਕੀ ਤੇਰੀ ਬਿਗਾਰੀ।
ਹੇ ਕਾਲ ਕੌਂਤ ਕਾਲਿਕ ਹੁਕਮ ਪਠਾਇਆ, ਜੀ ਜੰਤ ਉਪਾਇ ਸਮਾਇਆ। ਇਹ ਨੀਕੀ ਤੈਨੂੰ ਅੱਛੀ ਬਗਾਰ ਲਾਈ ਹੈ ਰੱਬ ਨੇ। ਇੱਕ ਪਾਸੇ ਦੁਨੀਆ ਨੂੰ ਪੈਦਾ ਕਰੀ ਜਾਂਦਾ, ਦੂਏ ਪਾਸੇ ਲੈ ਕਰੀ ਜਾਂਦਾ। ਇਹ ਬਗਾਰ 'ਚ ਫੜਿਆ ਹੋਇਆ ਤੂੰ ਹੇ ਕਾਲ ਪਰਮੇਸ਼ਰ ਦਾ।
ਆਲੇ ਤੇਰਾ ਨਾਉ,
ਕਾਲਨ ਕੋ ਕਾਲ ਮਹਾਕਾਲਨ ਕੋ ਕਾਲ ਹੈ, ਉਹ ਪਰਮੇਸ਼ਰ ਜਿਹੜਾ ਹੈ ਉਹ ਕਾਲਾਂ ਦਾ ਕਾਲ ਹੈ, ਉਹ ਬਿਨਾਂ ਕਾਲ ਦੂਜੋ ਕਵਰ ਹੋਰ ਕੌਣ ਹੈ ਉਸ ਤੋਂ ਬਗੈਰ ਇੱਕ ਐਸਾ।
ਆਲੇ ਤੇਰਾ ਨਾਉ।
ਆਲੇ ਸੁੰਦਰ ਤੇਰਾ ਜਿਹੜਾ ਨਾਮ ਜਪਦੇ ਹੈ ਉਹ ਆਲੇ ਉਹਨਾਂ ਚ ਆ ਕੇ ਲੈ ਹੋ ਜਾਂਦਾ, ਅਭਾਵ ਹੋ ਜਾਂਦਾ। ਸੁੰਦਰ ਪਰਮੇਸ਼ਰ ਦਾ ਨਾਮ ਹੈ ਤੇ ਉਹ ਜੋ ਤੇਰਾ ਨਾਮ ਮਾਰਾ ਲੈਂਦੇ ਹੈ ਉਹ ਬਗਾਰੀ ਸਮਝਦੇ ਤੇਰੇ ਕਾਲ ਦੇ ਤਾਈਂ।
ਰਹਾਉ। ਕੁਜਾ ਆਮਦ ਕੁਜਾ ਰਫਤੀ,
ਰਹਾਉ ਵਿਸਰਾਮ ਦੇ ਕੇ ਕਹਿੰਦੇ, ਹੇ ਕਾਲ ਕੁਜਾ ਆਮਦ ਕੂ ਕਿਹੜੀ ਜਾ ਜਗ੍ਹਾ ਚੋਂ ਤੂੰ ਆਮਦ ਆਇਆ ਹੈ, ਤੇ ਕੁਜਾ ਕੂ ਕਿਹੜੀ ਜਗ੍ਹਾ 'ਚ ਜਾ ਜਗ੍ਹਾ 'ਚ ਰਫਤੀ ਗਏ ਸੀ, ਅਤੇ ਕੂ ਕਿਹੜੀ ਜਗ੍ਹਾ 'ਚ ਮੇਰ ਵੀ ਚੱਲੇ ਹੋ, ਜਾ ਰਹੇ ਹੋ, ਰਵਾਨਾ ਹੋ ਰਹੇ ਹੋ।
ਕੁਜਾ ਮੇਰਵੀ। ਦਵਾਰਕਾ ਨਗਰੀ ਰਾਸ ਬਗੋਈ,
ਇਹ ਦਵਾਰਕਾ ਨਗਰੀ ਹੈ, ਭਗਵਾਨ ਦੀ ਪੁਰੀ ਹੈ, ਇੱਥੇ ਰਾਤ ਸੱਚ ਬਗੋਈ ਬੋਲੀ, ਝੂਠ ਨਾ ਬੋਲੀ। ਫੇਰ ਅੱਗੇ ਕਹਿਣ ਲੱਗੇ, ਵੇਖੋ ਕੁਜਾ ਕਿੱਧਰੋਂ ਤੂੰ ਆ ਸਕਦਾ ਕਾਲ ਸਾਡੇ ਕੋਲੇ, ਤੇ ਕਿੱਧਰ ਤੂੰ ਜਾ ਸਕਦਾ ਹੈ, ਤੇ ਕਿੱਧਰ ਨੂੰ ਗਿਆ ਸੀ। ਇਹ ਤਿੰਨੇ ਕਾਲ ਕਾਲ ਦੀ ਪਹੁੰਚ ਨਹੀਂ ਹੈ ਸਾਡੇ ਸਰੂਪ ਵਿੱਚ।
ਦਵਾਰਕਾ ਨਗਰੀ ਰਾਸ ਬਗੋਈ।
ਦੁਆਰਿਆਂ ਵਾਲੀ ਜਿਹੜੀ ਇਹ ਦੇਹ ਰੂਪੀ ਨਗਰੀ ਹੈ, ਇਸ ਦਾ ਅਸੀਂ ਕਨਾਇਤ ਕੀਤਾ, ਰੋਕਣਾ ਕੀਤਾ। ਇਹ ਦੇਹ ਮਾਨ ਵੱਲੋਂ ਸੁਤੰਤਰ ਹੋ ਗਏ ਹੈ। ਨੌ ਗੋਲਕਾਂ ਦੇ ਜਿਹੜੇ ਦੁਆਰੇ ਆ, ਇਹਨਾਂ ਦਾ ਦਮਨ ਕਰਕੇ ਇਸੇ ਪ੍ਰਕਾਰ ਦਵਾਰਕਾ ਤੁਰੀਆ ਪਰ ਸਾਡੀ ਬਣੀ ਹੋਈ ਹੈ। ਇਹ ਇੱਕ ਨਗਰੀ ਹੈ ਸਾਡੀ ਜਿੱਥੇ ਕਾਲ ਪੋ ਨਹੀਂ ਸਕਦਾ, ਰਾਹ ਸੱਚ ਸਰੂਪ ਹੈ। ਬਗੋਈ ਉਸ ਦਾ ਕਥਨ ਹੋ ਰਿਹਾ ਇੱਥੇ, ਹੇ ਕਾਲ ਤੇਰੀ ਗਮਤਾ ਨਹੀਂ। ਸਾਰੇ ਦੁਆਰੀਆਂ ਇੰਦਰੀਆਂ ਦਾ ਜਿੱਥੇ ਕਨਾਇਤ ਸੰਤੋਖ ਕੀਤਾ ਹੋਇਆ, ਵਿਸ਼ਿਆਂ ਵੱਲੋਂ ਦੌੜ ਵੱਲੋਂ ਸਾਡਾ ਮਨ ਇਕਾਗਰ ਹੈ। ਇਸ ਨਗਰੀ 'ਚ ਅਬਚਲ ਨਗਰੀ ਨਾਨਕ ਦੇ ਇੱਥੇ ਤੇਰੀ ਪਹੁੰਚ ਨਹੀਂ ਹੈ। ਇਹ ਅਸੀਂ ਸੱਚ ਬਗੋਈ ਕਥਨ ਕੀਤਾ ਹੈ।
ਖੂਬ ਤੇਰੀ ਪਗਰੀ,
ਵੇਖ ਇਹ ਕਾਲ ਖੂਬ ਤੇਰੀ ਇਹ ਪਗੜੀ ਚਾਲ ਪਕੜੀ ਹੋਈ ਹੈ, ਇਹ ਮਨਮੁਖਾਂ ਦੇ ਤਾਈਂ ਤੂੰ ਮਾਰਦਾ ਹੈ, ਅਤੇ ਮਿੱਠੇ ਬਚਨ ਭਗਤਾਂ ਦੇ ਨਾਲ ਤੂੰ ਬੋਲਦਾ ਹੈ।
ਮੀਠੇ ਤੇਰੇ ਬੋਲ।
ਨਾਨਕ ਧਰਮ ਐਸੇ ਚਵੈ ਕੀਤੋ ਭਵਨ ਪੁਨੀਤ।
ਦਵਾਰਕਾ ਨਗਰੀ ਕਾਹੇ ਕੇ ਮਗੋਲ,
ਇਹ ਠੀਕ ਦਵਾਰਕਾ ਤੁਰੀਆ ਪਦ ਰੂਪੀ ਸਾਡੀ ਨਗਰੀ ਹੈ, ਜਿੱਥੇ ਦੁਆਰਿਆਂ ਨੌ ਗੋਲਕਾਂ ਦੀ ਕਨਾਇਤ ਕੀਤੀ ਜਾਂਦੀ ਹੈ, ਸੰਤੋਖੇ ਜਾਂਦੇ, ਰੋਕੇ ਜਾਂਦੇ ਹੈ। ਉਹਦੇ ਵਿੱਚ ਮੁਗੋਲ ਹੈ ਕਾਲ ਰੂਪੀ ਮੁਗਲ ਤੇ ਕਿਸ ਪ੍ਰਕਾਰ ਤੇਰੀ ਪਹੁੰਚ ਹੋ ਸਕਦੀ ਹੈ? ਤੇਰੀ ਪਹੁੰਚ ਨਹੀਂ, ਕਾਲ ਦੀ ਉੱਥੇ ਪਹੁੰਚ ਨਹੀਂ ਹੈ।
ਚੰਦੀ ਹਜ਼ਾਰ ਆਲਮ
ਮੈਂ ਤਾਂ ਜਾਣਦਾ ਕਿ ਚੰਦੀ ਕਈ ਹਜ਼ਾਰ ਜੋ ਆਲਮ ਸੰਸਾਰ ਹੈ, ਇੱਕ ਬ੍ਰਹਮ ਨੂੰ ਹੀ ਸਾਰਿਆਂ 'ਚ ਲਖਣਾ ਕੀਤਾ ਹੈ।
ਏਕ ਲਖਾਨਾ।
ਏਕ ਲਖਾਨਾ ਨਹੀਂ ਪਾਠ ਕਰਨਾ, ਲਖਾਨਾ ਹੀ ਰੱਖਿਓ ਹੋਏ ਪਰਛੇਦ ਵਾਲੇ ਨੇ ਕਰਤਾ।
ਹਮ ਚਿੰਨੀ ਪਾਤਸ਼ਾਹ,
ਹਮ ਤਮਾਮ ਚਿੰਨੀ ਐਸੇ ਜਿਸ ਪ੍ਰਕਾਰ ਸਾਰਿਆਂ ਦੇ ਪਾਤਸ਼ਾਹ ਮਾਲਕ ਹੋ, ਸਰੂਪ ਰੂਪੀ ਤਖਤ ਦੇ ਮਾਲਕ ਹੋ।
ਸਾਂਵਲੇ ਬਰਨਾ
ਆਪ ਹੀ ਹਮਾਰੇ ਕਾਲ ਨੂੰ ਸਾਂਵਲੇ ਸ਼ਾਮ ਵਰਨ ਵਾਲਾ, ਤਮੋ ਗੁਣ ਦੇ ਭਾਵ ਦੇ ਸਹਿਤ ਸ੍ਰਿਸ਼ਟੀ ਦੀ ਪਰਲੋਂ ਕਰਨ ਵਾਲਾ ਤੈਂ ਬਣਾ ਦਿੱਤਾ ਹੈ। ਅਤੇ ਸਾਂਵਲੇ ਵਰਨਾ ਸ਼ਾਮ ਆਦਿਕ ਵਰਨਾਂ ਨੂੰ ਰੰਗਾਂ ਨੂੰ ਧਾਰਨ ਵਾਲਾ, ਬਹੁਤ ਨਮੋ ਕਲੇ ਕਰਤਾ ਨਮੋ ਸ਼ਾਂਤ ਰੂਪੇ ਆਦਿਕ, ਇਸ ਪ੍ਰਕਾਰ ਦੇ ਅਨੇਕਾਂ ਰੂਪਾਂ ਨੂੰ ਸ਼ਾਮ ਆਦਿਕ ਰੂਪਾਂ ਨੂੰ ਧਾਰਨ ਵਾਲਾ ਹੈ ਕਾਲ, ਤਮੋ ਗੁਣ ਦੇ ਭਾਵ ਕਰਕੇ ਸਾਰੀ ਸ੍ਰਿਸ਼ਟੀ ਨੂੰ ਪਰਲੋਂ ਕਰਨ ਵਾਲਾ ਤੈਨੂੰ ਬਣਾ ਦਿੱਤਾ ਹੈ।
ਅਸਪਤ ਗਜਪ
ਅਸੀਂ ਕਹਿੰਦੇ ਨੇ ਸਾਵਲੇ ਵਰਨਾ, ਇਹ ਸਾਵਲ ਤਮੋ ਗੁਣ ਆਦਿਕ ਜਿਹੜੇ ਹਨ, ਇਹ ਇਸ ਉਸ ਪਦ ਵਿੱਚ ਤਿੰਨੇ ਗੁਣ ਵਰ ਸ੍ਰੇਸ਼ਟ ਨਹੀਂ ਜਾਣਦੇ। ਸ਼ਾਮ ਅਤੇ ਪੀਤ ਤੇ ਚਿੱਟਾ ਸ਼ਵੇਤ ਆਦਿਕ ਇਹਨਾਂ ਇਹ ਵਰ ਨਹੀਂ ਸ੍ਰੇਸ਼ਟ ਨਹੀਂ ਹਨ, ਇਹਨਾਂ ਵਰਨਾਂ ਤੋਂ ਰਹਿਤ ਹੈ।
ਅਸਪਤ ਗਜਪਤ ਨਰਹਿ ਨਰਿੰਦ।
ਆਸਪਦ ਘੋੜਿਆਂ ਦਾ ਪਤੀ ਜੋ ਸੂਰਜ ਹੈ, ਸੂਰਜ ਨੂੰ ਵੀ ਭੱਖਣ ਕਰ ਜਾਏਗਾ। ਗਜਪਤ ਇੰਦਰ ਨੂੰ ਵੀ ਤੂੰ ਭੱਖਣ ਕਰ ਜਾਏਗਾ। ਨਰਮਾਨ ਧਾਤ ਆਦਿਕਾਂ ਨੂੰ ਭੱਖਣ ਕੀਤਾ, ਨਰਿੰਦ ਬਰਮਾ ਆਦਿਕਾਂ ਨੂੰ ਵੀ ਤੈਂ ਕਾਲ ਕਰ ਦਿੱਤਾ ਹੈ।
ਨਾਮੇ ਕੇ ਸੁਆਮੀ ਮੀਰ ਮੁਕੰਦ।
ਨਾਮਦੇਵ ਜੀ ਕਹਿੰਦੇ ਮੇਰੇ ਸੁਆਮੀ ਅਕਾਲ ਪੁਰਖ ਪਾਤਸ਼ਾਹ ਨੇ ਤਾਂ ਮੈਨੂੰ ਮੁਕਤੀ ਦੇ ਦਿੱਤੀ ਹੈ, ਮੈਂ ਮੁਕਤ ਹੋ ਗਿਆ, ਮੈਨੂੰ ਕਾਲ ਤੂੰ ਪੋਹ ਨਹੀਂ ਸਕੇਗਾ। ਇਸ ਪ੍ਰਕਾਰ ਭਗਤ ਜੀ ਨੇ ਇਹ ਪਵਿੱਤਰ ਸ਼ਬਦ ਉਚਾਰਨ ਕਰਕੇ ਤਿਲੰਗ ਰਾਗ ਦੀ ਬਾਣੀ ਸਮਾਪਤ ਕੀਤੀ ਹੈ।
ਅਸਪਤ ਗਜਪਤ ਨਰਹਿ ਨਰਿੰਦ, ਨਾਮੇ ਕੇ ਸੁਆਮੀ ਮੀਰ ਮੁਕੰਦ।
ਬਾਬਾ ਬੈਠਾ ਕਿ ਨਹੀਂ? ਖਾਲਸਾ
ਵਾਹਿਗੁਰੂ ਜੀ ਕਾ ਖਾਲਸਾ।
ਸਾਧ ਸੰਗਤ ਜੀ, ਕੱਲ੍ਹ ਬੀਬੀਆਂ ਸਕੂਲ ਦੀਆਂ ਮਾਸਟਰਨੀਆਂ ਨੇ ਕੱਲ੍ਹ ਬਚਨ ਕੀਤੇ ਸੀ ਕਿ ਸਕੂਲ ਦੇ ਜਿਹੜੇ ਕਮਰੇ ਆ ਜੇ ਪਏ ਨਹੀਂ, ਧੁੱਪ ਵਿੱਚ ਬੀਬੀਆਂ ਨੂੰ ਬੜਾ ਔਖ ਹੈ ਅਤੇ ਵਰਖਾ ਵਿੱਚ ਵੀ ਬੜੀ ਤਕਲੀਫ ਹੁੰਦੀ ਹੈ, ਇਹ ਕਮਰੇ ਛੇਤੀ ਛੱਤ ਪੈਣੀ ਚਾਹੀਦੀ ਹੈ। ਉਹਨਾਂ ਦੀ ਆਵਾਜ਼ ਬਾਬੇ ਚਤਰ ਸਿੰਘਾਂ ਦੇ ਨਾਲ ਬਚਨ ਕੀਤੇ ਸਨ। ਬਾਬਾ ਜੀ ਨੇ ਇਹ ਗੱਲ ਕੀਤੀ ਹੈ, ਕਹਿਣ ਲੱਗੇ ਸੀਮਿੰਟ ਨਹੀਂ ਮਿਲਦਾ, ਇਸ ਤੇ ਛੇਤੀ ਬਣਾਉਣ ਨੂੰ ਤਿਆਰ ਹੈ। ਜਦੋਂ ਵੀ ਸੀਮਿੰਟ ਮਿਲ ਗਿਆ ਉਸ ਵਕਤ ਅਸੀਂ ਇਹ ਸੇਵਾ ਛੇਤੀ ਤੋਂ ਛੇਤੀ, ਸਾਨੂੰ ਵੀ ਫਿਕਰ ਹੈ, ਪੂਰੀ ਕਰਾਂਗੇ। ਬਾਬੇ ਹੁਣੀ ਹਨਗੇ ਇੱਥੇ ਨਹੀਂ? ਹੇ ਗੋ।